ਜਿਹੜੇ ਅੰਬਾਨੀ ਅਡਾਨੀਆਂ ਦੇ ਵਿਆਹਾਂ ਤੇ ਜਾ ਕੇ ਦਿਲਜੀਤ ਹੋਰੀਂ ਰਿਹਾਨਾ ਵਰਗੇ ਭੰਗੜਾ ਪਾਇਆ, ਉਹ ਫਿਰ ਅਡਾਨੀ ਅੰਬਾਨੀਆਂ ਦੇ ਨਹੀਂ ਹੈਗੇ ਜੀ, ਉਹ ਸਾਡੇ ਨਹੀਂ ਹੈਗੇ। 2020 ਦੇ ਅੰਦੋਲਨ ਵਿੱਚ ਫੇਮ ਲੈ ਗਏ ਬੜੇ ਹੁਸ਼ਿਆਰ ਬਣ ਕੇ, ਰਿਹਾਨਾ ਤੇ ਦਿਲਜੀਤ ਨੱਚੇ ਨੇ ਅੰਬਾਨੀਆਂ ਦੇ ਵਿਆਹ ਤੇ, ਨੱਚੇ ਨੇ ਨਚਾਰ ਬਣ ਕੇ।
ਸ਼ੰਭੂ ਅਤੇ ਖਨੌਰੀ ਮੋਰਚੇ ਨੂੰ ਅੱਜ ਪੂਰੇ 23 ਦਿਨ ਹੋ ਗਏ ਨੇ, ਜਿੱਥੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਅਪੀਲ ਕੀਤੀ ਗਈ ਹੈ ਦੇਸ਼ ਦੇ ਜਿਹੜੇ ਹੋਰ ਕਿਸਾਨ ਜਥੇਬੰਦੀਆਂ ਨੇ ਕਿ ਉਹ ਦਿੱਲੀ ਜੰਤਰ ਮੰਤਰ ਪਹੁੰਚਣ। ਉੱਥੇ ਹੀ ਤੁਹਾਨੂੰ ਸ਼ੰਭੂ ਮੋਰਚੇ ਦੀ ਤਸਵੀਰ ਦਿਖਾ ਦਿੰਦੇ ਆ, ਜਿੱਥੇ ਕਿ ਲਗਾਤਾਰ ਕਿਸਾਨ ਜਿਹੜੇ ਉਹ ਡਟੇ ਹੋਏ ਹੈ। 13 ਫਰਵਰੀ ਨੂੰ ਇੱਥੇ ਪਹੁੰਚੇ ਸੀ, ਲੇਕਿਨ ਇਸ ਤੋਂ ਅੱਗੇ ਨਹੀਂ ਗਏ। ਤੇ ਜਿਸ ਤਰੀਕੇ ਵੀ ਨਾਲ ਇਹਨਾਂ ਨੂੰ ਹੁਣ ਕਿਸਾਨ ਆਗੂਆਂ ਦੇ ਆਦੇਸ਼ ਹੁੰਦੇ, ਹੁਕਮ ਹੁੰਦੇ ਹੈ, ਉਸ ਦੇ ਮੁਤਾਬਿਕ ਹੀ ਇਹ ਆਪਣੀ ਅਗਲੀ ਰਣਨੀਤੀ ਦੇ ਤਹਿਤ ਅੱਗੇ ਵਧਣਾ ਸ਼ੁਰੂ ਕਰ ਦਿੰਦੇ। ਲੇਕਿਨ ਰੋਜ਼ਾਨਾ ਦੀ ਤਸਵੀਰ ਦੀ ਤਰ੍ਹਾਂ ਅੱਜ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਅਲੱਗ-ਅਲੱਗ ਤਸਵੀਰਾਂ ਨਜ਼ਰ ਆ ਰਹੀਆਂ, ਜਿੱਥੇ ਕਿ ਇੱਕ ਬੈਰੀਗੇਟਿੰਗ ਹੈ ਉਹ ਹਰਿਆਣਾ ਪੁਲਿਸ ਨੇ ਕੀਤੀ ਹੈ, ਇੱਕ ਬੈਰੀਗੇਟਿੰਗ ਹੈ ਜਿਹੜੀ ਕਿਸਾਨਾਂ ਨੇ ਕੀਤੀ ਹੈ। ਹਾਲਾਂਕਿ ਜਿਹੜੀ ਹਰਿਆਣਾ ਪੁਲਿਸ ਦੀ ਬੈਰੀਗੇਟਿੰਗ ਹੈ ਉਸ ਦੇ ਵਿੱਚ ਸੀਮੈਂਟਡ ਸਲੈਬਸ, ਕੰਡਿਆਲੀ ਤਾਰਾਂ ਨੇ, ਲੇਕਿਨ ਜਿਹੜੀ ਕਿਸਾਨਾਂ ਦੀ ਬੈਰੀਗੇਟਿੰਗ ਹੈ ਉਸ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਇੱਕ ਪਾਈਪ ਜਿਹੜੀ ਹੈ ਉਹਨਾਂ ਨੇ ਲਗਾਈ ਹੈ। ਤੇ ਇਹ ਜਿਸ ਪੁਲ ਤੇ ਅਸੀਂ ਖੜੇ ਹੈ, ਹਾਲਾਂਕਿ ਇਹ ਜਿਹੜਾ ਪੁਲ ਹੈ ਉਹ ਪੰਜਾਬ ਦੀ ਹੱਦ ਦੇ ਵਿੱਚ ਆਂਦਾ ਹੈ ਤੇ ਇਸ ਹੱਦ ਤੋਂ ਟੱਪਦੇ ਨਹੀਂ ਕਿਸਾਨ, ਇਸ ਤੋਂ ਅੱਗੇ ਨਹੀਂ ਜਾਂਦੇ। ਵੱਧ ਤੋਂ ਵੱਧ ਜਿਹੜਾ ਹੈ ਉਹ ਜਿੱਥੇ ਟੋਲ ਪਲਾਜ਼ਾ ਕਿਉਂਕਿ ਅੱਗੇ ਹੈ, ਇਸ ਜਿਹੜਾ ਅੱਗੇ ਟੋਲ ਪਲਾਜ਼ਾ ਜਿੱਥੇ ਲਿਖਿਆ ਹੋਇਆ ਹੈ ਕਿ ਆਖਿਰ ਕਿੰਨੀ ਗੱਡੀਆਂ ਜਾ ਸਕਦੀ, ਕਿਸ ਹਿਸਾਬ ਨਾਲ ਜਾ ਸਕਦੀ, ਇਸ ਤੋਂ ਅੱਗੇ ਨਹੀਂ ਟੱਪਦੇ। ਲੇਕਿਨ ਹੱਲੇ ਵੀ 13 ਫਰਵਰੀ ਨੂੰ ਲੈ ਕੇ 21 ਫਰਵਰੀ ਨੂੰ ਜੋ ਕੁਝ ਵੀ ਹੋਇਆ ਉਸ ਦੀ ਤਸਵੀਰਾਂ, ਉਸ ਦਾ ਮੰਜ਼ਰ ਇੱਥੇ ਨਜ਼ਰ ਆਂਦਾ ਹੈ, ਜਿੱਥੇ ਕਿ ਹੰਝੂ ਗੈਸ ਦੇ ਗੋਲੇ ਜਦ ਛੱਡੇ ਗਏ ਸੀ ਤੇ ਬੋਰੀਆਂ ਦਾ ਇਸਤੇਮਾਲ ਹੋਇਆ ਸੀ, ਉਹ ਬੋਰੀਆਂ ਵੀ ਇੱਥੇ ਨਜ਼ਰ ਆਉਂਦੀਆਂ। ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਆ, ਗੱਲਬਾਤ ਵੀ ਕਰ ਲੈਂਦੇ ਆ। ਭਾਜੀ, ਅੱਜ 23 ਦਿਨ ਹੋ ਗਏ ਹੈ, 23 ਦਿਨ ਤੁਸੀਂ 2 ਦਿਨ ਬਹੁਤ ਜ਼ਿਆਦਾ ਸੰਘਰਸ਼ ਕੀਤਾ, 13 ਫਰਵਰੀ ਨੂੰ, 21 ਫਰਵਰੀ ਨੂੰ, ਉਸ ਦੀ ਤਸਵੀਰਾਂ ਵੀ ਇੱਥੇ ਨਜ਼ਰ ਆ ਰਹੀ ਹੈ। ਕੀ ਕਹਿਣਾ ਚਾਹੋਗੇ ਹੁਣ ਜੋ ਕੁਝ ਵੀ ਚੱਲ ਰਿਹਾ? ਅੱਜ ਦੇਸ਼ ਭਰ ਤੋਂ ਹੋਰ ਕਿਸਾਨ ਵੀ ਜਿਹੜੇ ਪੈਦਲ ਤੇ ਬੱਸਾਂ ਰਾਹੀਂ ਪਹੁੰਚਣਗੇ ਦਿੱਲੀ।
ਹਾਂ ਬਿਲਕੁਲ, ਦੇਖੋ ਭੈਣੇ, ਜਿਵੇਂ ਅੱਜ ਸਾਡੇ ਟ੍ਰੇਨਾਂ ਰਾਹੀਂ ਦਿੱਲੀ ਪਹੁੰਚਣਗੇ ਕਿਸਾਨ, 8 ਤਰੀਕ ਨੂੰ ਸਾਡਾ ਫੇਰ ਮਾਈਆਂ ਦਾ ਵੱਡਾ ਕਾਫਲਾ ਇੱਥੇ ਆਉਣਾ ਤੇ 10 ਤਰੀਕ ਨੂੰ ਅਸੀਂ ਪੂਰੇ ਭਾਰਤ ਦੀਆਂ ਰੇਲਾਂ ਬੰਦ ਕਰਾਂਗੇ 4 ਘੰਟਿਆਂ ਲਈ। ਅੱਜ ਵੀ ਸਾਡੇ ਪੂਰੀਆਂ ਜਿੰਨੀਆਂ ਸਟੇਟਾਂ ਨੇ ਇੰਡੀਆ ਦੀਆਂ, ਸਾਰੀਆਂ ਸਟੇਟਾਂ ਚੋਂ ਸਾਡੀਆਂ ਮਾਵਾਂ, ਭੈਣਾਂ, ਕਿਸਾਨ, ਜਵਾਨ ਤੇ ਮਜ਼ਦੂਰ ਵੀਰ ਵੱਡੀ ਗਿਣਤੀ 'ਚ ਦਿੱਲੀ ਨੂੰ ਆਉਣਗੇ।
ਤੇ ਅਸੀਂ ਮਤਲਬ ਇਹ ਗਿਣਤੀ ਨੂੰ ਵਧਾਉਂਦੇ ਜਾਣਾ ਭੈਣੇ। ਸੋ ਹਰ ਹਾਲਤ ਦੇ ਵਿੱਚ ਦਿੱਲੀ ਜਾਵਾਂਗੇ। ਦਿੱਲੀ ਜਾਣ ਦੀ ਜਿਹੜੀ ਕਾਲ ਹੈ ਉਹ ਰੱਦ ਨਹੀਂ ਹੈ, ਦਿੱਲੀ ਵੀ ਜਾਵਾਂਗੇ, ਪਰ ਅਸੀਂ ਅੱਜ ਚਾਰ ਚਪੇਰਿਓਂ ਦਿੱਲੀ ਨੂੰ ਘੇਰਾਂਗੇ ਰੇਲਾਂ ਤੇ ਜਾ ਕੇ। ਸੋ ਸਾਰੀ ਸਟੇਟਾਂ ਮਤਲਬ ਇੰਡੀਆ ਦੀਆਂ ਅੱਜ ਆਉਣਗੀਆਂ ਆਪਣੇ। ਤੇ ਫਿਰ ਅਸੀਂ 8 ਤਰੀਕ ਨੂੰ ਜਿਹੜਾ ਮਾਵਾਂ ਭੈਣਾਂ ਦਾ ਵੱਡਾ ਇਕੱਠ ਕਰਨਾ ਹੈ ਤੇ 10 ਤਰੀਕ ਨੂੰ ਅਸੀਂ 4 ਘੰਟਿਆਂ ਵਾਸਤੇ ਰੇਲਾਂ ਜਾਮ ਕਰਨੀਆਂ, ਚੱਕਾ ਜਾਮ ਕਰਨਾ ਹੈ। ਹੋ ਸਕਦਾ ਉਹ ਅੱਗੇ ਵੀ ਵੱਧ ਸਕਦਾ ਅੰਦੋਲਨ, 4 ਘੰਟਿਆਂ ਤੋਂ ਅਣਮਿੱਥੇ ਸਮੇਂ ਲਈ ਵੀ ਹੋ ਸਕਦਾ। ਹਾਂ।
ਤੇ 23 ਦਿਨ ਕੀ ਕੁਝ ਦੇਖਿਆ, ਕੀ ਕੁਝ ਤਸਵੀਰਾਂ ਜ਼ਿਹਨ ਦੇ ਵਿੱਚ ਘੁੰਮਦੀ ਨਜ਼ਰ ਆਉਂਦੀ?
ਬਹੁਤ ਕੁਝ ਦੇਖਿਆ ਭੈਣੇ 23 ਦਿਨਾਂ ਦੇ ਵਿੱਚ। ਬਹੁਤ ਸਾਰੇ ਸਾਡੇ ਬਜ਼ੁਰਗ ਇੱਥੇ ਫੱਟੜ ਕੀਤੇ ਐ ਸੀਆਰਪੀਐਫ ਵੱਲੋਂ। ਸਾਡੇ 4 ਜਵਾਨਾਂ ਦੀ ਮਤਲਬ ਮੌਤ ਹੋ ਚੁੱਕੀ ਹੈ, ਜਿਹਦੇ ਵਿੱਚ ਸ਼ੁਭਕਰਨ, ਬਾਪੂ ਗਿਆਨ ਸਿੰਘ, ਗੁਰਜੰਟ ਸਿੰਘ, ਇਹ ਸਾਡੇ ਯੋਧੇ ਨੇ ਕੌਮ ਦੇ। ਤੇ ਅਸੀਂ ਇਹ ਵੀ ਦੇਖਿਆ ਵੀ ਕਿਵੇਂ ਸਾਡੇ 25 ਟਰੈਕਟਰਾਂ ਨੂੰ ਖਨੌਰੀ ਬਾਰਡਰ ਦੇ ਉੱਤੇ ਭੰਨਿਆ ਗਿਆ ਫੌਜ ਵੱਲੋਂ। ਅਸੀਂ ਇਹ ਵੀ ਦੇਖਿਆ ਕਿ ਕਿਵੇਂ ਸਾਡੇ ਬਾਪੂ ਬਜ਼ੁਰਗਾਂ ਨੂੰ ਬੋਰੀ 'ਚ ਬੰਦ ਕਰਕੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ। ਸੋ ਬਹੁਤ ਕੁਝ ਇਹ 23 ਦਿਨ ਬਿਆਨ ਕਰਦੇ ਆ। ਇਹ 23 ਦਿਨਾਂ ਦੇ ਵਿੱਚ ਇਹ ਵੀ ਦੇਖਿਆ ਕਿ ਜਿਵੇਂ ਪਿਛਲੇ ਅੰਦੋਲਨ 2020 ਦੇ ਅੰਦੋਲਨ ਦੇ ਵਿੱਚ ਦਿਲਜੀਤ ਨੇ ਵੱਡਾ ਫੇਮ ਲਿਆ ਸੀ ਇਸ ਅੰਦੋਲਨ ਦੇ ਵਿੱਚੋਂ, ਰਿਹਾਨਾ ਨੇ ਫੇਮ ਲਿਆ ਸੀ, ਪਰ ਅੱਜ ਉਹ ਭੈਣੇ ਅਡਾਨੀ ਅੰਬਾਨੀਆਂ ਦੇ ਵਿਆਹਾਂ ਤੇ ਨੱਚਦੇ ਫਿਰਦੇ ਆ। ਉਹ ਵੀ ਹਾਕਮ ਜਮਾਤਾਂ ਦੇ ਵਿੱਚ ਆਉਂਦੇ ਆ, ਉਹ ਸਾਡੇ ਨਹੀਂ ਹੈਗੇ। ਜਿਹੜੇ ਅੰਬਾਨੀ ਅਡਾਨੀਆਂ ਦੇ ਵਿਆਹਾਂ ਤੇ ਜਾ ਕੇ ਦਿਲਜੀਤ ਹੋਰੀਂ ਰਿਹਾਨਾ ਵਰਗੇ ਭੰਗੜਾ ਪਾਇਆ, ਉਹ ਫਿਰ ਅਡਾਨੀ ਅੰਬਾਨੀਆਂ ਦੇ ਨਹੀਂ ਹੈਗੇ ਜੀ, ਉਹ ਸਾਡੇ ਨਹੀਂ ਹੈਗੇ।
ਪਸੰਦ ਨਹੀਂ ਆਇਆ ਤੁਹਾਨੂੰ ਅੰਬਾਨੀ ਦੇ ਵਿਆਹ 'ਚ?
ਨਹੀਂ, ਬਿਲਕੁਲ ਨਹੀਂ ਆਇਆ ਜੀ, ਬਿਲਕੁਲ, ਕਿਉਂਕਿ ਅੰਬਾਨੀ ਅਡਾਨੀ ਇਹ ਹਾਕਮ ਜਮਾਤਾਂ ਨੇ, ਇਹ ਪੂਰੇ ਭਾਰਤ ਦੇ ਲੋਕਾਂ ਦਾ ਖੂਨ ਚੂਸਣ ਵਾਲੀਆਂ ਜੋਕਾਂ ਨੇ। ਜੋ ਵੀ ਇਹਨਾਂ ਦੇ ਵਿਆਹਾਂ ਤੇ ਜਾਊਗਾ, ਜੋ ਵੀ ਜਾਂ ਇਹਨਾਂ ਦੇ ਵਿੱਚ ਕਿਸੇ ਵੀ ਸਮਾਗਮਾਂ 'ਚ ਹਿੱਸਾ ਲਊਗਾ, ਉਹ ਸਾਡੇ ਕਦੇ ਨਹੀਂ ਹੋ ਸਕਦੇ। 2020 ਦੇ ਅੰਦੋਲਨ ਵਿੱਚ ਫੇਮ ਲੈ ਗਏ ਬੜੇ ਹੁਸ਼ਿਆਰ ਬਣ ਕੇ, ਰਿਹਾਨਾ ਤੇ ਦਿਲਜੀਤ ਨੱਚੇ ਨੇ ਅੰਬਾਨੀਆਂ ਦੇ ਵਿਆਹ ਤੇ, ਨੱਚੇ ਨੇ ਨਚਾਰ ਬਣ ਕੇ।